ਜੈਤੋ ਹਲਕੇ ਦੇ ਸਰਕਾਰੀ ਸਕੂਲ ਦਾ ਵਿਦਿਆਰਥੀ ਸਾਡੇ ਨਾਲ ਜਗਮੰਦਰ ਸਿੰਘ ਖੜਾ ਹੈ। ਇਹ ਵਿਧਾਨ ਸਭਾ ਦਾ, ਪੰਜਾਬ ਦੀ ਜਿਹੜੀ ਵਿਧਾਨ ਸਭਾ, ਉਹਦਾ ਇੱਕ ਦਿਨ ਲਈ ਸਪੀਕਰ ਬਣੇਗਾ। ਕੀ ਸਾਰੀ ਇਹਨਾਂ ਦੀ ਕਹਾਣੀ ਰਹੀ, ਕੀ ਇਹਨਾਂ ਦੀ ਚੋਣ ਰਹੀ, ਕਿਵੇਂ ਚੋਣ ਰਹੀ ਤੇ ਕੀ ਸਾਰੀ ਗੱਲਬਾਤ ਹੋਈ ਹੈ, ਇਹ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਈ, ਪੰਜਾਬ ਵਿਧਾਨ ਸਭਾ ਦੇ ਵਿੱਚ ਜਾਣਾ ਮੈਨੂੰ ਲੱਗਦਾ ਵੀ ਵੱਡੇ ਵੱਡੇ ਲੀਡਰਾਂ ਦਾ ਸੁਪਨਾ ਹੈ। ਅੱਜ ਇਸੇ ਲਈ ਸਾਰੀ ਦੁਨੀਆ ਲੜੀ ਜਾਂਦੀ ਹੈ। ਇੱਕ ਵਿਦਿਆਰਥੀ ਹੁੰਦੇ ਹੋਏ ਪੰਜਾਬ ਵਿਧਾਨ ਸਭਾ ਦੇ ਸਭ ਤੋਂ ਵੱਡਾ ਅਹੁਦਾ ਹੁੰਦਾ ਸਪੀਕਰ ਦਾ, ਉੱਥੇ ਪਹੁੰਚਣਾ, ਇਹ ਚੋਣ ਕਿਵੇਂ ਹੋਈ ਤੇ ਕੀ ਲੱਗ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਇੱਥੇ ਪਹੁੰਚੇ ਅੱਜ। ਤੇ ਇਹ ਜਿਹੜੀ ਚੋਣ ਹੈ ਜੀ ਸਾਡੀ, ਇਹ ਸਕੂਲ ਲੈਵਲ ਤੋਂ ਸਟਾਰਟ ਹੋਈ ਸੀਗੀ ਤੇ ਆਪਣੇ ਡਿਸਟ੍ਰਿਕਟ ਫਰੀਦਕੋਟ ਦੇ ਵਿੱਚੋਂ ਟੋਟਲ 6 ਬੱਚਿਆਂ ਦੀ ਚੋਣ ਕੀਤੀ ਗਈ ਸੀਗੀ। ਛੇਆਂ ਦੇ ਵਿੱਚੋਂ ਜਿਹੜੇ ਆਪਣੇ ਡਿਸਟ੍ਰਿਕਟ ਦੇ ਵਿੱਚ ਤਿੰਨ ਵਿਧਾਨ ਸਭਾ ਹਲਕੇ ਆ ਤੇ ਉਹਨਾਂ ਦੇ ਫਿਰ ਛੇਆਂ ਦੇ ਵਿੱਚੋਂ ਅਗਾਂਹ ਤਿੰਨ ਚੁਣ ਲਏ ਗਏ ਆ ਤੇ ਮੈਨੂੰ ਜਿਹੜੀ ਕੀ ਹੈਗੀ ਸਪੀਕਰ ਸਾਹਿਬ ਦੀ ਨੁਮਾਇੰਦਗੀ ਕਰਨ ਵਾਸਤੇ, ਆਪਣੇ ਜੈਤੋ ਡਿਸਟ੍ਰਿਕਟ ਦੇ ਵਿੱਚੋਂ ਸਪੀਕਰ ਸਾਹਿਬ ਦੀ ਨੁਮਾਇੰਦਗੀ ਕਰਨ ਵਾਸਤੇ ਚੁਣਿਆ ਗਿਆ।
ਕੀ ਸਾਰੀ ਚੋਣ ਪ੍ਰਕਿਰਿਆ ਸੀ ਤੇ ਕਿਵੇਂ ਹੋਇਆ? ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੈਂ ਇਸ ਚੀਜ਼ ਲਈ ਵੀ ਨੋਮੀਨੇਟਡ ਸਕੂਲ ਵੱਲੋਂ ਕੀਤਾ, ਜਾਂ ਸਕੂਲ ਦੱਸਿਆ ਸੀ ਜਾਂ ਉਹਨਾਂ ਨੇ ਪੁੱਛਿਆ ਸੀ ਵੀ ਕੋਈ ਹੈ ਇੱਛਾ ਜਿਹੜਾ ਕੋਈ ਹੋਣਾ ਚਾਹੁੰਦਾ?
ਇਹ ਕੁਲਤਾਰ ਸਿੰਘ ਸੰਧਵਾਂ ਜੀ ਦਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਵਿਧਾਨ ਸਭਾ ਹਲਕਾ ਦੇ, ਵਿਧਾਨ ਸਭਾ ਦੇ ਵਿੱਚ ਜਾ ਕੇ ਉੱਥੇ ਉਹਨਾਂ ਦੀ ਕਾਰਵਾਈ ਵੇਖਣ ਦਾ, ਉੱਥੋਂ ਦੇ ਕਿੱਦਾਂ ਕੀ ਕਾਰਜ ਕੀਤੇ ਜਾਂਦੇ, ਕਿੱਦਾਂ ਕੋਈ ਬਿੱਲ ਪੇਸ਼ ਹੁੰਦਾ, ਕਿੱਦਾਂ ਕੋਈ ਬਹਿਸ ਕੀਤੀ ਜਾਂਦੀ ਹੈ, ਉਹਨਾਂ ਦੇ ਸਾਰੀ ਪ੍ਰਕਿਰਿਆਵਾਂ ਨੂੰ ਵੇਖਣ ਵਾਸਤੇ ਤੇ ਉਹਨਾਂ ਦੇ ਉੱਥੋਂ ਕੀ ਉਹਨਾਂ ਦਾ ਕਾਰਜਕਾਲ ਕਿੱਦਾਂ ਦਾ ਹੈਗਾ, ਉਹਨੂੰ ਸਾਰਾ ਦੇਖਣ ਵਾਸਤੇ, ਬੱਚਿਆਂ ਨੂੰ ਸਮਝਾਉਣ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਤੇ ਇਹ ਸਕੂਲ ਲੈਵਲ ਦੇ ਤੋਂ ਸਟਾਰਟਿੰਗ ਹੋਈ ਸੀਗੀ ਜਿਹੜੀ ਸਿਲੈਕਸ਼ਨ ਦੀ ਹੈ, ਤੇ ਹੁਣ ਇਹ ਆਪਣੇ 19 ਤਰੀਕ ਨੂੰ ਇਹਦੀ ਟ੍ਰੇਨਿੰਗ ਵੀ ਕਰਵਾਈ ਗਈ ਹੈ ਬਕਾਇਦਾ, ਤੇ ਸਾਰੀ ਟ੍ਰੇਨਿੰਗ ਕੰਪਲੀਟ ਹੋ ਚੁੱਕੀ ਹੈ ਤੇ ਕੱਲ੍ਹ ਨੂੰ 26 ਤਰੀਕ ਨੂੰ ਇਹਦਾ ਜਿਹੜਾ ਇਹ ਮੌਕ ਸੈਸ਼ਨ ਹੋਣ ਜਾ ਰਿਹਾ ਹੈਗਾ ਤੇ ਤੁਸੀਂ ਦੇਖੋਗੇ।
ਇਹ ਜਿਵੇਂ ਤੁਹਾਨੂੰ ਪ੍ਰੋਪਰ ਹੋਊਗੀ ਸਾਰਾ ਕੁਝ, ਜਿਵੇਂ ਤੁਸੀਂ ਉੱਥੇ ਉਸ ਕੁਰਸੀ ਤੇ ਬਹਿੰਦੇ ਆ ਕੁਲਤਾਰ ਸਿੰਘ ਸੰਧਵਾਂ, ਤੁਸੀਂ ਉਸੇ ਕੁਰਸੀ ਤੇ ਬੈਠੋਗੇ ਤੇ ਉਵੇਂ ਹੀ ਸਾਰਾ ਸੈਸ਼ਨ ਚੱਲੂਗਾ, ਜਿਵੇਂ ਮੰਤਰੀ ਬੋਲਦੇ ਆ, ਵਿਰੋਧੀ ਧਿਰ ਦੇ ਜਿਹੜੇ ਹੁੰਦੇ ਆ ਲੀਡਰ ਉਹ ਬੋਲਦੇ ਆ, ਉਹ ਸਾਰਾ ਕੁਝ ਉਵੇਂ ਹੀ ਹੋਊਗਾ?
ਜੀ ਜ਼ਰੂਰ, ਇਹ ਆਪਣੇ ਟੋਟਲ ਜਿਹੜੇ 117 ਵਿਧਾਨ ਸਭਾ ਹਲਕੇ ਆ ਤੇ ਆਪਣੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਸਾਰੇ ਹੀ ਵਿਦਿਆਰਥੀ ਜਿਹੜੇ ਮੈਂਬਰ ਆ ਉਹ ਚੁਣੇ ਗਏ ਹੈਗੇ। ਤੇ ਉਸੇ ਤਰ੍ਹਾਂ ਹੀ ਜਿੱਦਾਂ ਵਿਧਾਨ ਸਭਾ ਦੇ ਹਲਕਾ ਦੇ ਵਿਧਾਨ ਸਭਾ ਦੇ ਵਿੱਚ ਜਿਹੜੀ ਉੱਥੇ ਜਿੱਦਾਂ ਪ੍ਰਕਿਰਿਆ ਚੱਲਦੀ ਹੈ, ਉਸੇ ਤਰ੍ਹਾਂ ਹੀ ਉੱਥੇ ਹਨਾ ਕੁਐਸਚਨ ਆਵਰ ਹੋਊਗਾ, ਉਸੇ ਤਰ੍ਹਾਂ ਹੀ ਬਹਿਸ ਹੋਊਗੀ, ਉਸੇ ਤਰ੍ਹਾਂ ਹੀ ਸਾਰੇ ਜਿਹੜਾ ਵੀ ਕਾਰਜ ਹੈਗੇ ਉਸੇ ਤਰ੍ਹਾਂ ਹੀ ਕੀਤੇ ਜਾਣਗੇ ਤੇ ਇਹ ਸਾਰਾ ਕੰਮ ਉੱਥੇ ਕੀਤਾ ਜਾਊਗਾ।
ਟ੍ਰੇਨਿੰਗ ਦੇ ਵਿੱਚ ਕੀ ਕੁਝ ਦੱਸਿਆ ਗਿਆ ਤੁਹਾਨੂੰ ਵੀ ਕੀ ਕੀ ਕੁਛ ਤੁਸੀਂ ਖਾਸ ਕਰਨਾ ਹੈ ਜਾਂ ਕੀ ਨਹੀਂ ਕਰਨਾ, ਉਹ ਦੱਸਿਆ ਗਿਆ?
ਟ੍ਰੇਨਿੰਗ ਦੇ ਵਿੱਚ ਬਕਾਇਦਾ ਸਾਰਾ ਸਮਝਾਇਆ ਗਿਆ ਹੈਗਾ ਵੀ ਕਿੱਦਾਂ ਐਂਟਰੀ ਹੋਊਗੀ, ਕਿੱਦਾਂ ਆਪਣੇ ਕੋਈ ਕੁਐਸਚਨ ਆ ਰਿਹਾ ਜਾਂ ਕਿੱਦਾਂ ਸਵਾਲ ਪੇਸ਼ ਕਰਨੇ ਆ, ਕਿੱਦਾਂ ਕੋਈ ਮੁੱਦੇ ਆ ਜਿਹੜੇ ਉਹ ਆਪਾਂ ਹਨਾ ਦੱਸਣੇ ਆ ਉੱਥੇ, ਤੇ ਕਿੱਦਾਂ ਕੋਈ ਜਿਹੜੀ ਬਹਿਸ ਹੋਣੀ ਆ ਉਹਦੇ ਲਈ ਵੀ ਹਨਾ ਕੋਈ ਖਾਸ ਕਿੱਦਾਂ ਅਸੀਂ ਇਹ ਤਿਆਰੀ ਕਰਕੇ ਜਾਣੀ ਹੈ, ਉਹਦੇ ਬਾਰੇ ਵੀ ਬਕਾਇਦਾ ਸਾਨੂੰ ਸਮਝਾਇਆ ਗਿਆ ਹੈਗਾ।
ਤੁਸੀਂ ਹੁਣ ਕਿਹੜੀ ਜਮਾਤ 'ਚੋਂ?
ਮੈਂ ਹੁਣ 12ਵੀਂ ਜਮਾਤ 'ਚ ਜੀ।
ਇੱਕ 12ਵੀਂ ਜਮਾਤ ਦੇ ਵਿਦਿਆਰਥੀ ਨੂੰ ਇਸ ਲੈਵਲ ਤੇ ਜਾ ਵੜਨਾ, ਉਸ ਨੂੰ ਕੀ ਮਹਿਸੂਸ ਹੋ ਰਿਹਾ ਤੇ ਕੀ ਸੋਚ ਰਹੇ ਹੋ ਜਾਂ ਕੀ ਸੁਪਨਾ ਹੁਣ?
ਬੜਾ ਮਾਣ ਮਹਿਸੂਸ ਹੁੰਦਾ ਜੀ, ਖੁਸ਼ੀ ਵੀ ਹੈ ਵੀ ਸਪੀਕਰ ਸਾਹਿਬ ਦੀ ਨੁਮਾਇੰਦਗੀ ਕਰਨ ਵਾਸਤੇ ਚੁਣਿਆ ਗਿਆ ਗਾ ਤੇ ਮੈਂ ਸਕੂਲ ਦੇ ਸਾਰੇ ਸਟਾਫ ਦਾ, ਸਾਡੇ HSN School of Eminence Jaito ਦਾ, ਸਾਰੇ ਸਾਡੇ ਇੰਚਾਰਜ ਸੋਨਿਕਾ ਮੈਮ ਦਾ, ਜੰਦਰਪਾਲ ਜੋਸ਼ੀ ਜੀ ਦਾ, ਹਰਦੀਪ ਸਿੰਘ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਦਕਾ ਅੱਜ ਇੱਥੇ ਮੈਨੂੰ ਜਾਣ ਦਾ, ਵਿਧਾਨ ਸਭਾ ਦੇ ਵਿੱਚ ਐਜ਼ ਅ ਸਪੀਕਰ ਤੇ ਉੱਥੇ ਪਹੁੰਚ ਕੇ ਉੱਥੇ ਕਾਰਵਾਈ ਕਰਨ ਦਾ, ਉੱਥੇ ਕਾਰਵਾਈ ਦੇਖਣ ਦਾ, ਸੰਭਾਲਣ ਦਾ ਮੌਕਾ ਮਿਲਿਆ। ਤੇ ਇਹ ਇੱਕ ਜੇ ਆਪਾਂ ਵੇਖੀਏ ਵੀ ਪੋਲੀਟੀਕਲ ਲਾਈਨ ਦੇ ਵਿੱਚ ਜਾਂ ਆਰਟਸ ਸਬਜੈਕਟ ਦੇ ਨਾਲ ਮੈਂ ਸੰਬੰਧ ਰੱਖਦਾ ਤੇ ਆਰਟਸ ਦੇ ਵਿੱਚ ਜ਼ਿਆਦਾਤਰ ਪ੍ਰੈਕਟੀਕਲ ਨਹੀਂ ਕੀਤਾ ਜਾਂਦਾ। ਜ਼ਿਆਦਾ ਆਪਾਂ ਵੇਖਦੇ ਹਾਂ ਵੀ ਨਾਨ ਮੈਡੀਕਲ ਜਾਂ ਮੈਡੀਕਲ ਸਾਇੰਸ ਦੇ ਵਿੱਚ ਵਿਸ਼ਿਆਂ ਬਾਰੇ ਆਪਾਂ ਨੂੰ ਪ੍ਰੈਕਟੀਕਲ ਕਰਵਾਇਆ ਜਾਂਦਾ। ਤੇ ਇਹ ਕਰਤਾਰ ਸਿੰਘ ਸੰਧਵਾਂ ਜੀ ਦੁਆਰਾ ਇਹ ਪਹਿਲਾ ਜਿਹੜਾ ਕਦਮ ਚੁੱਕਿਆ ਗਿਆ ਹੈਗਾ ਜਿਹਦੇ ਵਿੱਚ ਆਰਟਸ ਵਿਸ਼ਿਆਂ ਦੇ ਵਿੱਚ ਵੀ ਜਿਹੜਾ ਆਪਾਂ ਪ੍ਰੈਕਟੀਕਲੀ ਹੁਣ ਉਹ ਚੀਜ਼ਾਂ ਨੂੰ ਆਪਾਂ ਦੇਖਾਂਗੇ ਤੇ ਕਰਕੇ ਵੇਖਾਂਗੇ।
ਤੁਹਾਡੇ ਕੋਲੇ ਆਰਟਸ ਵਿੱਚ ਜ਼ਿਆਦਾਤਰ ਵਿਦਿਆਰਥੀਆਂ ਕੋਲੇ ਪੋਲੀਟੀਕਲ ਸਾਇੰਸ ਵੀ ਹੁੰਦਾ, ਇਹ ਵਿਸ਼ਾ ਹੈ?
ਹਾਂਜੀ ਹਾਂਜੀ ਮੇਰੇ।
ਇਹ ਫਿਰ ਹੋਰ ਵੀ ਤਜਰਬਾ ਹੋ ਜਾਣਾ, ਸੌਖਾ ਹੋ ਜਾਊਗਾ।
ਹਾਂ, ਇਹੀ ਮੈਂ ਦੱਸਿਆ ਜੀ ਵੀ ਆਪਾਂ ਨੂੰ ਪੋਲੀਟੀਕਲ ਦੇ ਵਿੱਚ ਵੀ ਹਨਾ, ਪੋਲੀਟੀਕਲੀ ਬੰਦਾ ਵੀ ਆਪਾਂ ਜਿਹੜਾ ਕਰਦੇ ਆ ਨਾ, ਪ੍ਰੈਕਟੀਕਲੀ ਆਪਾਂ ਜਿਹੜਾ ਕੰਮ ਕਰਨਾ, ਉਹਦੀ ਆਪਾਂ ਨੂੰ ਬਕਾਇਦਾ ਹਨਾ ਜਾਣਕਾਰੀ ਮਿਲੂਗੀ ਇਹਦੇ ਦੁਆਰਾ। ਤੇ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਹਨਾ ਅੱਜ ਦੇ ਜਿਹੜੇ ਯੁਵਾ ਗੇ ਉਹੀ ਆਉਣ ਵਾਲੇ ਨੇਤਾ ਬਣਨਗੇ ਤੇ ਤੁਸੀਂ ਵੇਖੋਗੇ ਵੀ ਕਿਸ ਤਰ੍ਹਾਂ ਜਿਹੜੀ ਅੱਜ ਦੀ ਆਪਣੀ ਨੌਜਵਾਨ ਪੀੜ੍ਹੀ ਆ ਉਹ ਅੱਗੇ ਨਿਖਰ ਕੇ ਸਾਹਮਣੇ ਆਊਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਸਾਨੂੰ ਨੇਤਾ ਦੇਖਣ ਨੂੰ ਮਿਲਣਗੇ।
ਜਿਵੇਂ ਇੱਕ ਨੌਜਵਾਨ ਹੋਣ ਦੇ ਨਾਤੇ ਤੁਹਾਡੇ ਵੀ ਬਹੁਤ ਸਾਰੀਆਂ ਇੱਛਾਵਾਂ ਹੋਣਗੀਆਂ ਜਾਂ ਹਨਾ ਦੇਸ਼ ਨੂੰ ਲੈ ਕੇ, ਆਪਣੀ ਪੰਜਾਬ ਨੂੰ ਲੈ ਕੇ, ਆਪਣੇ ਹਲਕੇ ਨੂੰ ਲੈ ਕੇ ਬਹੁਤ ਸਾਰੇ ਵਿਜ਼ਨ ਵੀ ਹੁੰਦਾ ਵੀ ਬਈ ਅਸੀਂ ਐਂ ਚਾਹੁੰਦੇ ਹਾਂ, ਐਂ ਚਾਹੁੰਦੇ ਹਾਂ। ਸਿਆਸੀ ਧਿਰਾਂ ਉਹ ਸਾਰਾ ਕੁਝ ਵਾਅਦੇ ਦਾਅਵੇ ਬਹੁਤ ਵੱਡੇ ਵੱਡੇ ਕਰ ਦਿੰਦੀਆਂ, ਪਰ ਅਸਲ ਦੇ ਵਿੱਚ ਧਰਾਤਲ 'ਚ ਹੁੰਦਾ ਨਹੀਂ। ਇਹ ਹੁਣ ਤੁਹਾਨੂੰ ਜਾ ਕੇ ਪਤਾ ਲੱਗੂਗਾ ਜਾਂ ਉੱਥੇ ਕੁਝ ਦੱਸਣ ਦੀ ਵੀ ਕੋਸ਼ਿਸ਼ ਕਰੋਗੇ ਵੀ ਨੌਜਵਾਨ ਆ ਚਾਹੁੰਦਾ ਜੀ ਸਰਕਾਰ ਜੀ, ਜਾਂ ਵੀ ਜਿਹੜੇ ਸਾਡੇ ਲੀਡਰ ਸਾਹਿਬਾਨ ਆ, ਮੁੱਖ ਮੰਤਰੀ ਆ, ਉਹ ਸਾਰਿਆਂ ਨੂੰ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼, ਕੋਈ ਸੁਨੇਹਾ ਵੀ ਦਿਓਗੇ ਜਾਂ ਸਿਰਫ ਸਿੱਖ ਕੇ ਮੁੜੇ ਹੋਵੋਗੇ?
ਨਹੀਂ, ਇਹ ਆਪਣਾ ਸਾਰੇ ਇਹ ਬਕਾਇਦਾ ਜਿਹੜੀ ਆਪਣੀ ਉੱਥੇ ਬਹਿਸ ਹੋਣੀ ਹੈ ਜਾਂ ਕੋਈ ਕੁਐਸਚਨ ਆਰ ਹੈਗੇ, ਉਹਨਾਂ ਦੇ ਲਈ ਆਪਾਂ ਨੂੰ ਬਕਾਇਦਾ ਸਾਰਾ ਦੱਸਿਆ ਗਿਆ ਹੈਗਾ ਕਿ ਤੁਸੀਂ ਆਹ ਮੁੱਦਿਆਂ ਦੇ ਉੱਤੇ ਵੀ ਹਨਾ ਬਹਿਸ ਕਰ ਸਕਦੇ ਹੋ, ਇਹ ਤੁਸੀਂ ਮੁੱਦੇ ਉਠਾ ਸਕਦੇ ਹੋ ਉੱਥੇ। ਤੇ ਇਹੀ ਇੱਥੇ ਕਰਨਾ ਹੀ ਅਸੀਂ। ਤੇ ਕੱਲ੍ਹ ਨੂੰ ਤੁਸੀਂ 26 ਤਰੀਕ ਨੂੰ ਵੇਖੋਗੇ ਵੀ ਕਿਸ ਤਰ੍ਹਾਂ ਉੱਥੇ ਬੱਚੇ ਹੀ ਹੈ ਜਿਹੜੇ ਉਹ ਉੱਥੇ ਨੁਮਾਇੰਦਗੀ ਕਰਨਗੇ, ਕੋਈ MLA, ਕੋਈ ਮੈਂਬਰ ਸਾਹਿਬਾਨ, ਕੋਈ ਕਿਸੇ ਤਰ੍ਹਾਂ ਦੇ ਵੀ ਹਨਾ ਉੱਥੇ ਉਹ ਆਪ ਹੀ ਕਾਰਜ ਸੰਭਾਲਣਗੇ ਤੇ ਬਹੁਤ ਵਧੀਆ ਰਹਿਣ ਵਾਲਾ ਜੀ। ਬੱਚਿਆਂ ਦੀ ਬੜੀ ਤਿਆਰੀ ਕੀਤੀ ਹੋਈ ਹੈ ਤੇ ਮੈਂ ਆਸ ਕਰਦਾ ਵੀ ਹਨਾ ਸਾਰੇ ਇਹ ਜਿੰਨੇ ਵੀ ਆਪਣੇ ਵਿਦਿਆਰਥੀ ਸਾਥੀ ਹੈ ਮੇਰੇ ਤੇ ਉਹ ਵਧੀਆ ਕਾਰਗੁਜ਼ਾਰੀ ਕਰਨਗੇ ਉੱਥੇ।
ਵਿਦਿਆਰਥੀ ਹੋਣ ਦੇ ਨਾਤੇ ਸਭ ਤੋਂ ਵੱਡਾ ਵਿਦਿਆਰਥੀਆਂ ਦੀ ਵਿਧਾਨ ਸਭਾ ਦੇ ਵਿੱਚ ਮੁੱਦਾ ਕੀ ਹੋਣ ਵਾਲਾ, ਵੀ ਵਿਦਿਆਰਥੀਆਂ ਦੀ ਨਜ਼ਰ ਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਕੀ ਹੋਣ ਵਾਲਾ, ਜਿਹੜਾ ਕੱਲ ਤੁਸੀਂ ਉੱਥੇ ਤੁਸੀਂ ਤਾਂ ਵੈਸੇ ਬੈਠੋ ਬੈਠੋ ਹੀ ਕਰਨਾ ਹੈ।
ਹਾਂਜੀ, ਮੇਰਾ ਇਹ ਕੰਮ ਰਹਿਣਾ ਜੀ ਵੀ ਉੱਥੇ ਅਨੁਸ਼ਾਸਨ ਬਣਾ ਕੇ ਰੱਖਣਾ ਤੇ ਜਿਹੜੀ ਵੀ ਉੱਥੇ ਬਹਿਸ ਹੋਣੀ ਹੈ ਜਾਂ ਜਿਹੜੇ ਵੀ ਮੁੱਦੇ ਉੱਠਣੇ ਆ, ਉਹ ਨਿਰਪੱਖਤਾ ਦੇ ਨਾਲ ਤੇ ਅਨੁਸ਼ਾਸਨ ਦੇ ਨਾਲ ਉੱਥੇ ਹਨਾ ਅਨੁਸ਼ਾਸਨ ਬਣਾ ਕੇ ਕੰਮ ਕਾਇਮ ਕੀਤੇ ਜਾਣ।
ਤੁਹਾਨੂੰ ਦੱਸਿਆ ਗਿਆ ਵੀ ਵਿਰੋਧੀ ਧਿਰ ਨੂੰ ਵੀ ਬਰਾਬਰ ਟਾਈਮ ਦੇਣਾ ਹੈ ਜਾਂ ਇਹ ਦੱਸਿਆ ਗਿਆ ਵੀ ਬਈ ਸਰਕਾਰ ਦੇ ਬੰਦਿਆਂ ਨੂੰ ਵੀ ਵੱਧ ਟਾਈਮ ਦੇਣਾ ਹੈ, ਦੱਸਿਆ ਕਿ ਨਹੀਂ?
ਹਾਂਜੀ, ਇਹ ਵਿਰੋਧੀ ਧਿਰ ਹੋਵੇ ਭਲਾਂ ਦੀ ਜੀ ਆਪਣੀ ਦੂਜੀ ਪਾਰਟੀਆਂ ਦੀ ਧਿਰ ਹੋਵੇ, ਤੇ ਉਹਨਾਂ ਨੂੰ ਬਕਾਇਦਾ ਸਾਰਾ ਜਿੰਨਾ ਵੀ ਸ਼ਡਿਊਲ ਬਣਿਆ ਗਿਆ ਹੈਗਾ, ਜਿਹੜੇ ਹਿਸਾਬ ਨਾਲ ਆਪਾਂ ਟਾਈਮ ਦੇਣਾ ਹੈਗਾ, ਉਸੇ ਟਾਈਮ ਨਾਲ ਸਾਹਮਣੇ ਟਾਈਮ ਦਿੱਤਾ ਜਾਊ।
ਸਪੀਕਰ ਸਾਹਿਬ ਨੂੰ ਮਿਲੇ?
ਹਾਂ, ਸਪੀਕਰ ਸਾਹਿਬ ਨੂੰ ਮਿਲਦੀ।
ਕੀ ਟਿਪਸ ਦਿੱਤੇ ਉਹਨਾਂ ਨੇ? ਅਸੀਂ ਉਹਨਾਂ ਨੂੰ ਜ਼ਿਆਦਾਤਰ ਜਦੋਂ ਦੇਖਦੇ ਹਾਂ ਉਦੋਂ ਬੈਠੋ ਬੈਠੋ ਕਹਿੰਦੇ ਦੇਖਦੇ, ਉਹਨਾਂ ਨੇ ਦੱਸਿਆ ਵੀ ਬਈ ਬਹੁਤ ਪੇਸ਼ੈਂਸ ਦਾ ਕੰਮ ਹੈ ਇਹ, ਵੀ ਬਹੁਤ ਸਹਿਣਸ਼ੀਲਤਾ ਨਾਲ ਸਮਝਾਉਣੇ ਪੈਂਦੇ ਆ ਲੀਡਰ।
ਹਾਂਜੀ, ਇਹ ਉਹਨਾਂ ਨੂੰ ਮਿਲੇ ਸੀਗੇ ਜੀ, ਸੁਭਾਅ ਬਹੁਤ ਵਧੀਆ ਸਪੀਕਰ ਸਾਹਿਬ ਦਾ, ਮਿਲਵਰਤਨ ਵਾਲੇ ਆ ਤੇ ਮਤਲਬ ਪਹਿਲੇ ਫੋਨ 'ਤੇ ਹੀ ਉਹਨਾਂ ਨੇ ਹਨਾ ਮਿਲਣ ਲਈ ਹਾਂ ਕਰਤੀ ਤੇ ਮਿਲੇ ਆ ਜੀ ਉਹਨਾਂ ਨੂੰ। ਵਧੀਆ ਸੁਭਾਅ ਸੀਗਾ ਤੇ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਤੇ ਉਹਨਾਂ ਨੇ ਦੱਸਿਆ ਵੀ ਹਨਾ ਵੀ ਜਿੱਦਾਂ ਵੀ ਅਸੀਂ ਉੱਥੇ ਜਾਣਾ ਗਾ ਤੇ ਬਸ ਵੀ ਅਨੁਸ਼ਾਸਨ ਕਾਇਮ ਰੱਖਣਾ ਉੱਥੇ ਤੇ ਨਿਰਪੱਖਤਾ ਦੇ ਨਾਲ ਜਿੰਨਾ ਵੀ ਜਿਹੜੀ ਪਾਰਟੀ ਨੂੰ ਵੀ ਜਿੰਨਾ ਮੈਂਬਰ ਨੂੰ ਜਿਹੜੇ ਨੂੰ ਟਾਈਮ ਦੇਣਾ ਗਾ, ਉਸੇ ਹਿਸਾਬ ਨਾਲ ਆਪਾਂ ਉੱਥੇ ਕਾਰਜ ਕਰਨੇ ਆ।
ਨਿਰਪੱਖ ਹੋਣਾ ਚਾਹੀਦਾ।
ਹਾਂਜੀ, ਨਿਰਪੱਖਤਾ ਦੇ ਨਾਲ ਹੀ ਜਿਹੜਾ ਵੀ ਕਾਰਜ ਕੀਤੇ ਜਾਣਗੇ ਪੂਰੀ ਨਿਰਪੱਖਤਾ ਦੇ ਨਾਲ, ਭਾਵੇਂ ਉਹ ਵਿਰੋਧੀ ਧਿਰ ਹੋਵੇ ਤੇ ਭਲਾਂ ਦੀ ਦੂਸਰੀ ਧਿਰ, ਉਹਨਾਂ ਨੂੰ ਜਿੰਨਾ ਟਾਈਮ ਮਿਲੂਗਾ ਉਸ ਬਰਾਬਰ ਟਾਈਮ ਦਿੱਤਾ ਜਾਊਗਾ।
ਇਹੋ ਜਿਹੇ ਉਪਰਾਲੇ ਹੋਰ ਵੀ ਸਰਕਾਰ ਨੂੰ ਕਰਨੇ ਚਾਹੀਦੇ।
ਹਾਂਜੀ, ਜ਼ਰੂਰ। ਆਪਣੇ ਨੌਜਵਾਨ ਪੀੜ੍ਹੀ ਨੂੰ, ਭਾਵੇਂ ਉਹ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਤੇ ਉਹਨੂੰ ਆਪਣੇ ਉਪਰਾਲੇ ਸਰਕਾਰ ਨੂੰ ਕਰਨੇ ਚਾਹੀਦੇ ਆ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹ ਆਪਣੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਜੋ ਆਪਾਂ ਕਹਿ ਦਿੰਦੇ ਹਾਂ ਕਿ ਬਾਹਰ ਨੂੰ ਚਲੀ ਜਾ ਰਹੀ ਹੈ, ਉਸ ਨੂੰ ਵੀ ਇੱਥੇ ਹੀ ਰਹਿ ਕੇ ਹੈ ਨਾ ਵਧੀਆ ਆਪਾਂ ਨੂੰ ਜਿਹੜੇ ਵਧੀਆ ਮੌਕੇ ਮਿਲਣਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਰਕਾਰ ਨੂੰ ਚਾਹੀਦਾ ਕਿ ਹੋਰ ਵੀ ਇੱਦਾਂ ਦੇ ਉਪਰਾਲੇ ਕੀਤੇ ਜਾਣ, ਤਾਂ ਜੋ ਸਾਡਾ ਆਉਣ ਵਾਲਾ ਪੰਜਾਬ ਆ ਜਿਹੜਾ ਉਹ ਹੈ ਨਾ ਨਸ਼ਿਆਂ ਤੋਂ ਮੁਕਤ ਹੋ ਕੇ ਇੱਕ ਰੰਗਲਾ ਪੰਜਾਬ ਸਾਨੂੰ ਦੇਖਣ ਨੂੰ ਮਿਲੇ ਤੇ ਇੱਕ ਭਵਿੱਖ ਦੇ ਵਿੱਚ ਸੁਚੱਜਾ ਤੇ ਸੁਚਾਰੂ ਜੀਵਨ ਬਤੀਤ ਕਰਨ ਵਾਲੇ ਲੋਕ ਤੇ ਵਧੀਆ ਆਪਣੇ ਸੁਚੱਜਾ ਜੀਵਨ ਮਿਲੇ ਜੀ।
ਬਈ ਤੁਸੀਂ ਟਾਈਮ ਦਿੱਤਾ, ਤੁਸੀਂ ਜਾਣਾ ਵੀ ਹੈ ਮੈਨੂੰ ਲੱਗਦਾ ਚੰਡੀਗੜ੍ਹ ਨਿਕਲਣਾ ਵੀ ਹੈ, ਤੇ ਤੁਸੀਂ ਬਹੁਤ ਬਹੁਤ ਧੰਨਵਾਦ।
ਹਾਂਜੀ। ਧੰਨਵਾਦ ਜੀ, ਧੰਨਵਾਦ।